Hello friends, welcome back to my channel. ਤੇ ਮੈਂ ਹਾਂ ਭਾਰਤੀ ਤੇ ਦੁਪਹਿਰ ਦਾ ਟਾਈਮ ਆ, ਨਹੀਂ ਦੁਪਹਿਰ ਨਹੀਂ ਆ, ਬਾਰਿਸ਼ ਆ ਗਈ ਆ। ਕਿਹੜਾ ਬਜਾਜ ਦਾ?
ਵੀ ਗਾਰਡ ਦਾ।
ਨਹੀਂ, ਬਜਾਜ ਦਾ ਨਹੀਂ ਮਿਲਿਆ?
ਬਜਾਜ ਦਾ ਹੈ ਇੱਥੇ ਹੀ ਦਾ।
ਇਹ ਹੁੰਦਾ ਉਹ?
ਹਾਂ, ਇਹ ਵੀ ਵਧੀਆ।
ਵੱਡਾ।
ਕੀ ਹੈ?
ਆਹ ਮੈਂ ਕਿਹਾ ਕਿੰਨਾ ਵੱਡਾ ਇਹਦਾ।
ਅੱਛਾ।
ਵੀ ਗਾਰਡ। और क्या है?
ਇਹ
ਮੇਰੇ ਲਈ ਇਹ ਕੀ ਕਰਨਾ?
ਇਹ ਕਿਤੇ ਖਾਣਾ ਖੁਣਾ ਲਿਆਉਣ ਦੀ ਕੰਮ ਹੈ। ਯਾਰ ਟੁੱਟ ਗਈ ਹੈ, ਉਹਨੇ ਆਹ ਦਿੱਤੀਆਂ, ਆਹ ਟੁੱਟ ਜਾਣੀ ਸੀ। ਆਹ ਟੁੱਟ ਗਈ ਤਾਂ ਆਹ ਜੋੜ ਲਿਓ ਦੋ।
ਐਕਸਟਰਾ ਹੈ ਨਾ? ਡੱਬੀ ਕਿੰਨੀ ਸੋਹਣੀ ਨਿੱਕੀ ਜਿਹੀ ਦਿਖਾਈ। ਡੱਬੀ ਕਿੰਨੀ, ਚਮਚ ਵੀ ਆ?
ਕੀ? ਹਾਂ, ਚਮਚ। ਇਹ ਗਰਮ ਰਹਿੰਦਾ ਆ ਦੇ, ਸਟੀਲ ਦਾ ਹੈ ਨਾ।
ਬਹੁਤ ਵਧੀਆ। ਕਿੰਨੇ ਦਾ ਉਹ?
ਇੱਕ ਵੈਕਿਊਮ ਵਾਲਾ ਹੈ ਆ ਦੇ।
ਕਿੰਨੇ ਦਾ ਹੈ ਉਹ?
ਇਹਨੂੰ ਏਦਾਂ ਦਾ ਬਣੇ 300 ਦਾ।
ਅੱਛਾ, ਇਹੀ ਨਾ ਉਹ ਲੈ ਜੀ ਆਪਾਂ ਹੁਣਾਂ ਲਈ ਜਦੋਂ ਜਾਵਾਂਗੇ।
ਹਾਂ, ਲੈ ਲਓ।
ਹੈ ਨਾ, 300-300 ਦੇ।
ਲੈ। ਇਹ ਚ ਮਤਲਬ ਖਾਣਾ ਗਰਮ ਰਹਿੰਦਾ ਹੈ।
ਹਾਂ, ਬਹੁਤ ਵਧੀਆ ਚੀਜ਼ ਆ। ਆ ਲਓ।
ਉਹਦਾ 800 ਦਾ ਹੈ।
ਹਾਂ, ਦਿਖਾਈ ਡੱਬੀ, ਬਹੁਤ ਸੋਹਣਾ ਲੱਗਾ ਮੈਨੂੰ।
ਉਸ ਤੋਂ ਬਾਅਦ ਆਹ ਬਟਨ ਦੱਬ ਦੇਣਾ ਤੇ ਖਾਣਾ ਗਰਮ ਹੀ ਰਹਿਣਾ ਵਿੱਚ। ਦੋ ਆ ਹੈ। ਏਦਾਂ ਕਰਕੇ।
ਤਿੰਨ ਲੈ ਆਈਓ।
ਕੋਈ ਨਹੀਂ। ਆਹ ਚੀਜ਼ ਬਹੁਤ ਵਧੀਆ। ਉਸ ਤੋਂ ਬਾਅਦ ਇਹ ਆ ਚੀਜ਼ ਵੈਕਿਊਮ ਹੈ, ਪਤਾ ਨਹੀਂ ਕੀ ਆ ਇਹ। ਇਹਨੂੰ ਏਦਾਂ ਦੱਬ ਦੇਣਾ। ਦੱਬ ਦੇਣਾ ਤਾਂ ਖਾਣਾ ਗਰਮ ਹੀ ਰਹਿਣਾ।
ਠੀਕ ਆ, ਦਿਖਾਈਓ। ਲੋਹੇ ਦਾ ਨਾ ਬਾਹਰੋਂ?
ਸਾਰਾ ਸਟੀਲ ਦਾ।
ਸਾਰਾ ਸਟੀਲ।
MRP ਪੜ੍ਹ ਕਿੰਨੀ?
ਪੈਕਸਪੋ। MRP ਕਿੰਨੀ ਆ? ਵੀ ਉਹ ਆ ਗ੍ਰਿਪ।
MRP ਪੜ੍ਹ।
850।
ਤੇ 300 ਦਾ ਹੈ। ਲੈ ਪਾ ਦੇ ਵਿੱਚ।
ਹੋਰ ਨਹੀਂ ਕੋਈ ਇਦਾਂ ਦਾ ਭਾਂਡਾ ਸੀ?
ਹੁਣ ਫੇਰ ਇਦਾਂ ਕੀ ਪਤਾ ਲੱਗਦਾ?
ਨਹੀਂ, ਜਿੱਦਾਂ ਦਾ ਆਹ ਆ ਮਟੀਰੀਅਲ, ਇਹ ਬਹੁਤ ਵਧੀਆ ਆ।
ਬੋਤਲ ਹੈ।
ਜਿੱਦਾਂ ਪਲਾਸਟਿਕ ਨਹੀਂ ਆ ਨਾ ਉਹ।
ਹਾਂ, ਨਹੀਂ, ਪਲਾਸਟਿਕ ਨਹੀਂ ਹੈ ਇਹ।
ਹਾਂ, ਤੇ ਬੋਤਲ ਵੀ ਇਦਾਂ ਦੀ ਆ, ਇਹੀ ਮਟੀਰੀਅਲ ਚ।
ਬੋਤਲ ਵੀ, ਹਾਂ।
ਤੇ ਉਹ ਵੀ ਲੈਣੀ ਸੀ।
ਹੁਣ
ਮੈਂ ਜਾਊਂਗੀ ਨਾਲ ਫਿਰ।
ਆ ਮੇਰੇ ਤੋਂ ਨਿਕਲਦਾ ਨਹੀਂ ਸੀ ਪੂਰਾ, ਸ਼ੂ ਹੀ ਨਿਕਲਦਾ ਸੀਗਾ, ਤਾਂ ਕਰਕੇ ਫਿਰ ਮੈਂ
ਆ ਚੱਕ ਲੂੰਗੀ ਨਾਲ।
ਹਾਂ, ਇਹ ਤਾਂ ਮੈਂ
ਇਹਦੇ 'ਚ ਲੱਗਣਾ ਹੀ ਨਹੀਂ ਹੈ।
ਮੈਂ ਵੀ ਉਹੀ ਕਹਿੰਦੀ ਵੀ ਉਹ ਲੱਗਦਾ, ਡਾਇਰੈਕਟ ਲੱਗਦਾ ਨਾ।
ਇਹ ਮੇਰੇ ਕੋਲ 2000 ਵਾਟ ਦਾ ਹੈ।
ਮਹਿੰਗਾ ਮਤਲਬ ਉਹ ਤੋਂ ਜ਼ਿਆਦਾ ਹਾਈ?
1700।
ਨਹੀਂ, ਉਹ ਤੋਂ ਜ਼ਿਆਦਾ ਹੈ ਉਹ।
ਸਸਤਾ ਹੈ, ਬਹੁਤ ਸਸਤਾ ਹੈ। ਉਹ ਆਇਆ ਸੀ 4000 ਦਾ।
ਵੋਲਟੇਜ।
ਇਹ 2000 ਵਾਟ ਦਾ ਹੋਣਾ। ਰੱਖਤਾ ਸਮਾਨ, ਦੇਖਤੇ ਪਾਣੀ।
ਬਾਹਰ ਰੱਖ ਲੂੰਗੀ। ਔਨ ਔਨ ਆ। ਨਹੀਂ, ਹੁਣ ਕੁਛ ਆਪਾਂ ਆਹ ਕਰਨਾ ਪੈਣਾ ਨਾ ਆਪਾਂ ਨੂੰ ਕਿ ਕੜੀ ਆ ਜਾਂ ਕੀ ਆ।
ਅੱਛਾ।
ਆਹ ਬੋਇਲ ਆ।
ਚੈੱਕ ਕਰ ਲੈ ਤੂੰ ਆਪਣੇ ਹਿਸਾਬ ਨਾਲ, ਮੈਨੂੰ ਤਾਂ ਆਉਂਦਾ ਨਹੀਂ। ਆਹ ਜਿਹੜਾ ਉਹਦਾ ਸੀਗਾ ਨਾ, ਆਹ ਇਹ ਛੋਟਾ ਸੀਗਾ।
ਹਾਂ।
ਇਹ ਵੱਡਾ ਹੈ। ਜਾਂ ਫਿਰ ਪਾਵਰ ਇਹਦੀ ਜ਼ਿਆਦਾ, 2000 ਵਾਟ ਤਾਂ।
ਗੈਸ ਤੇ ਨਾ ਬਹੁਤ ਸਲੋ ਕੁਕਿੰਗ ਹੁੰਦੀ ਆ।
ਇਹਦੇ 'ਚ ਛੇਤੀ ਹੁੰਦੀ।
ਹੋਰ ਚਾਹ ਨੂੰ ਬਣਨੇ ਨੂੰ ਕਿੰਨਾ ਟਾਈਮ ਲੱਗ
ਦੇਖ ਕਿੰਨਾ ਉਹ ਦਿੱਤੀ ਹੋਈ। ਇਹ ਹੈਗਾ ਵਾਟ, ਉਦਾਂ ਦੇ 3700 ਦਾ ਆ। ਆਇਆ 1700 ਦਾ। ਹੈਂ?
ਬਾਹਰੋਂ ਤਾਂ ਉਹਨਾਂ ਨੇ ਇੰਨਾ ਹੀ ਦੇਣਾ।
ਹਾਂ, ਉਹ ਤਾਂ ਫਿਰ ਇੰਨਾ ਹੀ ਦੇਣਾ। ਵਾਟ ਪਤਾ ਨਹੀਂ ਕਿੰਨੀ ਹੈ ਇਹਦੀ। ਵਾਟ ਨਹੀਂ ਲਿਖਿਆ। ਆਹ 1400 ਵਾਟ। ਲੇਕਿਨ ਇਹ ਨਹੀਂ ਪਤਾ ਕਿ ਆ ਛੋਟਾ ਦੇਣਾ ਚਾਹੀਦਾ ਸੀ, ਵਿੱਚ ਆ ਲੱਗ ਜਾਂਦਾ। ਚਲੋ।
ਉਹਨਾਂ ਲਾਈਟ ਜ਼ਿਆਦਾ ਖਿੱਚ ਹੋਣੀ ਆ।
ਨਹੀਂ, ਨਹੀਂ।
ਹਾਂ।
ਇਹਦੇ ਨਾਲ ਮਤਲਬ ਕਿ ਆਹ ਵਾਲਾ ਲੱਗ ਜਾਂਦਾ, ਇੱਧਰ ਇੱਧਰ ਵੀ ਲੱਗ ਜਾਂਦਾ। ਉਦਾਂ ਤਾਂ ਇੱਕ ਪਲੱਗ ਆਉਂਦਾ ਹੈ, ਜੇ ਜ਼ਰੂਰਤ ਪਈ, ਲੋੜ ਹੈਗੀ।
ਹੋ ਗਿਆ ਦੁਪਹਿਰ ਦੇ 2:15 ਵਜੇ ਦਾ, ਤੇ ਇੱਕ ਵਾਰੀ ਕੱਪੜੇ ਉੱਧਰੋਂ ਲਾਹ ਕੇ ਫਿਰ ਪਾ ਕੇ ਹੁਣ ਦੁਬਾਰਾ ਫਿਰ ਲਾਹ ਕੇ ਲੈ ਕੇ ਆਈ ਹਾਂ। ਤੇ ਹੁਣੇ ਧੁੱਪ ਸੀ ਇੰਨੀ ਤਿੱਖੀ, ਤਾਂ ਹੁਣੇ ਫਿਰ ਮੀਂਹ ਦਾ ਜਿਹੜਾ ਮੌਸਮ ਆ ਬਣ ਗਿਆ। ਤੇ ਨਵਾਂ ਇੰਡਕਸ਼ਨ ਆਪਾਂ ਲੈ ਆਂਦਾ, ਤੇ ਹੁਣ ਇਹਦੇ ਉੱਪਰ ਬਣਾਉਂਗੀ। ਪਹਿਲੇ ਤਾਂ ਮੈਂ ਦੁੱਧ ਬੋਇਲ ਕੀਤਾ, ਫਿਰ ਮੈਂ ਬਣਾਉਂਗੀ ਹੁਣ ਮਿੱਠਾ। ਮਤਲਬ ਕਿ ਐਦਾਂ ਦਾ ਕੁਛ ਵੀ ਨਹੀਂ ਆ, ਕਿਉਂਕਿ ਆਹ ਚੀਜ਼ ਇਹਨਾਂ ਨੇ ਮਿਠਾਈ ਮੇਟ ਅਮੂਲ ਦੀ ਕਾਫੀ ਦਿਨ ਦੀ ਲਿਆ ਕੇ ਰੱਖੀ ਆ, ਮੈਂ ਬਣਾਈ ਨਹੀਂ। ਤੇ ਮੈਨੂੰ ਕਹਿੰਦੇ ਸੀ ਕਿ ਬਣਾ ਲਾ, ਖਰਾਬ ਨਾ ਹੋ ਜਾਵੇ। ਤੇ ਫਿਰ ਮੈਂ ਕਿਹਾ ਚਲੋ ਠੀਕ ਆ, ਬਣਾ ਲੈਂਦੇ ਆ। ਤੇ ਇਹਦੇ ਵਿੱਚ ਜਿੱਦਾਂ ਲਿਖਿਆ ਆ ਫਰਾਈ 100 ਗ੍ਰਾਮ ਰਾਈਸ। ਤੇ ਫਰਾਈ ਕਿੱਦਾਂ, ਮਤਲਬ ਕਿ ਮੈਨੂੰ ਤਾਂ ਇਹ ਨਹੀਂ ਸਮਝ ਆਇਆ।
ਉਧਰੋਂ ਦੁੱਧ ਵੀ ਨਾ ਉਬਲ ਜਾਵੇ। Off ਗਈ in pressure cooker for 2 minute. ਫਿਰ ਇਹਨਾਂ ਨੇ ਪ੍ਰੈਸ਼ਰ ਕੁੱਕਰ ਦੇ ਵਿੱਚ ਕੁੱਕ ਕਰਨ ਲਈ ਕਿਹਾ, add one little milk to it and ਇੱਧਰੋਂ ਦੁੱਧ ਬੋਇਲ ਹੋ ਗਿਆ ਤੇ ਆਪਾਂ ਇੰਗਲਿਸ਼ ਚੁੱਲ੍ਹਾ ਅੱਜ ਫਿਰ, ਤੇ ਅੰਗਰੇਜ਼ੀ ਚੁੱਲ੍ਹਾ ਆਪਣਾ ਫੇਰ ਆ ਗਿਆ, ਦੇਸੀ ਚੁੱਲ੍ਹਾ ਆਪਾਂ ਹਟਾ ਕੇ ਰੱਖ ਦਿੱਤਾ ਹੁਣ ਫੇਰ। ਤੇ ਕਿਉਂਕਿ ਕੁਕਿੰਗ ਕਰਨ 'ਚ ਕਾਫੀ ਪ੍ਰੋਬਲਮ ਆਉਂਦੀ ਸੀ। ਦੂਸਰੀ ਚੀਜ਼ ਇਹ ਆ ਕਿ ਅਸੀਂ ਫੋਰਥ ਫਲੋਰ ਤੇ ਰਹਿੰਦੇ ਆ, ਗੈਸ ਸਿਲੰਡਰ ਇੰਨੀ ਉੱਪਰ ਲੈ ਕੇ ਆਉਣਾ, ਲੈ ਕੇ ਜਾਣਾ ਬਹੁਤ ਮੁਸ਼ਕਿਲ ਆ। ਜੇ ਤਾਂ ਸਾਹਮਣੇ ਲੈ ਕੇ ਆਉਣ ਫਿਰ ਤਾਂ ਠੀਕ ਆ, ਲੇਕਿਨ ਇੱਥੋਂ ਵੀ ਕਾਫੀ ਅੱਗੇ ਲੈ ਕੇ ਜਾਣਾ ਪੈਂਦਾ, ਉਹ ਵੀ ਸ਼ੋਰ ਨਹੀਂ ਹੁੰਦਾ ਕਿ ਉੱਥੇ ਸਿਲੰਡਰ ਮਿਲੂਗਾ ਜਾਂ ਨਹੀਂ ਮਿਲੂਗਾ, ਹਫਤੇ ਦੇ ਵਿੱਚ ਇੱਕ ਵਾਰੀ ਆਉਂਦਾ। ਇਸ ਕਰਕੇ ਸਾਨੂੰ ਇਹਦੇ ਤੇ ਪੈਸੇ ਖਰਚਣੇ ਪਏ। ਜਿਹੜਾ ਪਹਿਲਾਂ ਉਹ ਵੀ ਬਣਾਉਣਾ ਦਿੱਤਾ ਹੋਇਆ, ਕਹਿੰਦੇ ਕਿ ਦੋ ਰੱਖ ਲੈਂਦੇ ਆ ਤੇ ਇੱਕ ਖਰਾਬ ਹੋਇਆ ਤੇ ਦੂਸਰਾ ਹੀ ਕਮ ਸੇ ਕਮ ਕੁਕਿੰਗ ਕਰਨ ਲਈ ਤਾਂ ਰੱਖ ਸਕਦੇ ਆ। ਤੇ ਪਹਿਲੇ ਵੀ ਉੱਤੇ 700 ਰੁਪਈਆ ਲੱਗਾ ਸੀ, ਇਹ ਸਾਨੂੰ ਆਇਆ ਆ 1700 ਦਾ। ਤੇ ਵੈਸੇ ਇਹਦਾ ਰੇਟ ਪਤਾ ਨਹੀਂ 2300 ਕੁਛ ਆ ਤੇ ਵੀ ਗਾਰਡ ਕੰਪਨੀ ਦਾ ਆ। ਬਾਕੀ ਹਜੇ ਮੈਨੂੰ ਇਹਨੂੰ ਕਿੱਦਾਂ ਆਪਰੇਟ ਕਰਨਾ ਇਹ ਹਜੇ ਮੈਨੂੰ ਪਤਾ ਨਹੀਂ, ਹੌਲੀ ਹੌਲੀ ਪਤਾ ਲੱਗੂਗਾ। ਦੁੱਧ ਦਾ ਵੈਸੇ ਬੋਇਲ ਹੋ ਗਿਆ, ਜ਼ਿਆਦਾ ਟਾਈਮ ਨਹੀਂ ਲੱਗਿਆ। ਜਿਹੜਾ ਪਹਿਲਾਂ ਵਾਲਾ ਸੀ ਉਹਦੇ ਤੇ ਜ਼ਿਆਦਾ ਟਾਈਮ ਲੱਗਦਾ ਸੀ। ਜਿਹੜਾ ਮਿਲਕ ਵਾਲਾ ਆਪਸ਼ਨ ਹੁੰਦਾ ਸੀ ਨਾ, ਅਗਰ ਉਹਨੂੰ ਕਲਿੱਕ ਕਰਕੇ ਕਲਿੱਕ ਕਰੀਏ, ਫਿਰ ਮੈਂ ਜਿਹੜਾ ਕੜ੍ਹੀ ਜਾਂ ਫਿਰ ਡੀਪ ਫਰਾਈ ਵਾਲਾ ਹੁੰਦਾ ਸੀ, ਮੈਂ ਉਹਦੇ ਤੇ ਕਰ ਲੈਂਦੀ ਸੀ, ਜਲਦੀ ਹੋ ਜਾਂਦਾ ਸੀ। ਤੇ ਹੁਣ ਮੈਂ ਕੀ ਕਰਨਾ, ਇਹਦੇ ਵਿੱਚ ਚਾਵਲ ਪਾ ਕੇ, ਸੌਰੀ, ਚੌਲ ਪਾ ਕੇ ਇਹਨੂੰ ਮੈਂ ਪਹਿਲਾਂ ਜਿੱਦਾਂ ਆਪਾਂ ਉਬਾਲੀ ਦੇ ਉੱਦਾਂ ਉਬਾਲ ਲੈਣਾ। ਤਿੰਨ ਸੀਟੀਆਂ ਲਵਾ ਲੂੰਗੀ, ਬਾਅਦ ਚ ਦੇਖਦੇ ਹਾਂ। ਫਿਰ ਉਸ ਤੋਂ ਬਾਅਦ ਪਾਵਾਂਗੇ ਦੁੱਧ, ਫਿਰ ਸ਼ਾਇਦ ਕੁੱਕ ਕਰਨਾ, ਫਿਰ ਮਿਲਕ ਮੇਡ ਪਾ ਕੇ ਫਿਰ ਇਹਨੂੰ ਓਪਨ ਕਰਕੇ ਫਿਰ ਇਹਨੂੰ 5-7 ਮਿੰਟ ਕੁੱਕ ਕਰਨਾ। ਪ੍ਰੈਸ਼ਰ ਕੁੱਕਰ ਦਾ ਵੀ ਕੋਈ ਆਪਸ਼ਨ ਨਹੀਂ ਹੈਗਾ ਹੁਣ, ਮੈਨੂੰ ਪਤਾ ਨਹੀਂ ਕਿੱਦਾਂ ਕੁੱਕ ਕਰਨਾ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਕਿੱਦਾਂ ਵੀ ਹੁੰਦਾ। ਸੀਟੀਆਂ ਤਿੰਨ ਆਉਂਗੀਆਂ ਤੇ ਫਿਰ ਬੰਦ ਕਰ ਦਾਂਗੇ। ਤੇ ਚੌਲ ਤਾਂ ਕੁੱਕ ਹੋ ਗਏ ਆ, ਤਿੰਨ ਸੀਟੀਆਂ ਮੈਂ ਲਾਈਆਂ ਤੇ ਵਧੀਆ ਬਣ ਗਏ, ਮਤਲਬ ਕਿ ਨਹੀਂ ਤਾਂ ਜਿਹੜਾ ਪਹਿਲਾਂ ਨਾ ਉਹਦੇ ਤੇ ਕੁੱਕਰ ਦੀ ਆਪਸ਼ਨ ਆ, ਉਹੀ ਪ੍ਰੈਸ ਕਰੂੰਗੇ ਤਾਂ ਹੀ ਵਧੀਆ ਬਣਦੇ, ਇਹਦੇ ਤੇ ਤਾਂ ਹੈ ਨਹੀਂ। ਤਾਂ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ ਇੱਕ ਗਲਾਸ। ਮੈਂ ਕਿਹਾ ਮੈਸੇਜ ਆਇਆ।
ਖੀਰ ਆਪਣੀ ਬਣ ਗਈ ਆ, ਮਿਠਾਈ ਮੇਟ ਤੋਂ ਬਣੀ ਖੀਰ। ਖਿਲਾਉਂਦੇ ਇਹਨਾਂ ਨੂੰ, ਦੇਖਦੇ ਕਿੱਦਾਂ ਦੀ ਬਣੀ ਆ। ਤੇ ਅੱਜ ਆਪਾਂ ਨਵਾਂ ਚੁੱਲ੍ਹਾ ਲਿਆਂਦਾ ਸੀ ਤੇ ਨਵੇਂ ਚੁੱਲ੍ਹੇ ਤੇ ਬਣਾਈ ਆ ਖੀਰ, ਤੇ ਹੁਣ ਦੇਖਦੇ ਖਾ ਕੇ।